ਸਾਡਾ ਏਕਾ ਜਿੰਦਾਬਾਦ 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 ਅਸੀਂ ਆਪਣੇ ਹੱਕ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਅਸੀਂ ਆਪਣੇ ਹੱਕ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ। ਇਹ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਸੀਂ ਆਪਣੀਆਂ ਜਿਹੜੀਆਂ ਮੰਗਾਂ ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ। ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ।
ਪ੍ਰਧਾਨ ਜੀ, ਜਿਹੜਾ ਅੱਜ ਪਿੰਡਾਂ ਦੇ ਵਿੱਚ ਲਾਮਬੰਦੀ ਨੂੰ ਲੈ ਕੇ ਚੱਲੇ ਹੋ ਤੁਸੀਂ, ਇਹ ਕੀ ਪ੍ਰੋਗਰਾਮ ਹੈ?
ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਰਕਾਰ ਆਪਣੀ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ, ਇਹ ਕਿਸਾਨ ਮਾਰੂ ਨੀਤੀ ਹੈ। ਲੋਕਾਂ ਦੀਆਂ ਜ਼ਮੀਨਾਂ ਖੋਹਣ ਨੂੰ ਤਿਆਰ ਹੋਈ ਹੈ। ਉਹ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਆਉਣ ਵਾਲੀ 7 ਤਰੀਕ ਨੂੰ ਪਿੰਡ ਜੋਧਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇੱਕ ਭਾਰੀ ਇਕੱਠ ਹੋਣ ਜਾ ਰਿਹਾ ਹੈ। ਉਹ ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਜ਼ਮੀਨਾਂ ਦੀ ਜੋ ਪਾਲਿਸੀ ਬਣਾਈ ਹੈ ਇਹਨੂੰ ਵਾਪਸ ਲੈ ਲਈ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਵੱਡੇ ਸੰਘਰਸ਼ ਹੋਣਗੇ ਤੇ ਜ਼ਮੀਨ ਕਿਸੇ ਵੀ ਮੁੱਲ ਤੇ ਅਸੀਂ ਅਜਾਈ ਨਹੀਂ ਜਾਣ ਦੇਣੀ, ਸਰਕਾਰਾਂ ਦੇ ਹੱਥ, ਕੋਆਪਰੇਟਿਵ ਘਰਾਣੇ ਦੇ ਹੱਥ ਨਹੀਂ ਜਾਣ ਦੇਣੀ। ਜੋ ਇਹ ਚਾਹੁੰਦੀ ਹੈ ਕਿ ਅਸੀਂ ਜ਼ਮੀਨਾਂ ਪਾਲਿਸੀ ਬਣਾ ਕੇ ਕੋਆਪਰੇਟਿਵ ਘਰਾਣਿਆਂ ਨੂੰ ਇੱਥੇ ਤਾਰਾਂਗੇ, ਉਹ ਕਿਸੇ ਹੱਦ ਤੱਕ ਅਸੀਂ ਨਹੀਂ ਹੋਣ ਦੇਵਾਂਗੇ। ਸਾਡੀਆਂ ਜਾਨਾਂ ਲੱਗ ਸਕਦੀਆਂ, ਪਰ ਕਿਸੇ ਹੱਦ ਤੱਕ ਵੀ ਅਸੀਂ ਜ਼ਮੀਨਾਂ ਨੂੰ ਐਂ ਅਜਾਈ ਨਹੀਂ ਜਾਣ ਦੇਵਾਂਗੇ।
ਬਲਾਕ ਵੱਲੋਂ ਜਿਹੜੇ ਲਾਮਬੰਦੀ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਜਾ ਰਿਹਾ ਕਾਫਲਾ?
ਇਹ ਬਾਜਾਖਾਨਾ ਬਲਾਕ ਦੇ ਜੀ ਬਾਜੇਖਾਨੇ ਤੋਂ ਸ਼ੁਰੂ ਹੋ ਕੇ ਪਿੰਡ ਰਾਊ ਵਾਲਾ, ਕੰਦ ਵਾਲਾ, ਵਾੜਾ ਭਾਈ ਕਾ, ਰੋਮਾਣਾ ਜੀਤ ਸਿੰਘ ਵਾਲਾ, ਘਣੀਆਂ ਮੱਲਾ ਤੋਂ ਡੋੜ ਪਿੰਡ ਤੇ ਅ, ਠੱਠੀ ਭਾਈ ਵਾਂਦਰ, ਬੁਰਜ ਬਮੀਹਾ ਤੇ ਬਰਗਾੜੀ, ਗੰਦਾਰਾ ਲਾਂਭਾ ਵਾਲੀ ਤੇ ਝੱਖੜ ਵਾਲੇ ਦੇ ਵਿੱਚ ਆ ਕੇ ਅਸੀਂ ਜਿਹੜੀ ਲਾਸਟ ਤੇ ਸਮਾਪਤੀ ਕਰਨੀ ਹੈ ਜੀ। ਤੇ ਜਿਹੜਾ ਇਹਦਾ ਪ੍ਰਚਾਰ ਵੀ ਅਸੀਂ ਕਰਨਾ ਪਿੰਡਾਂ ਦੇ ਵਿੱਚ ਪੂਰਾ, ਵੱਧ ਤੋਂ ਵੱਧ ਲਾਮਬੰਦੀ ਕਰਕੇ ਆਪਣੇ ਕਿਸਾਨਾਂ ਵੀਰਾਂ ਨੂੰ ਅਸੀਂ ਆਪਣੇ ਅ, ਜਾਗਰੂਕ ਕਰਨਾ ਹੈ ਵੀ ਆਉਣ ਵਾਲੀ ਜਿਹੜੀ 7 ਤਰੀਕ ਨੂੰ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਜੋਧਾ ਪਿੰਡ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਹੈ। ਉਹਦੇ ਵਾਸਤੇ ਅਸੀਂ ਅੱਜ ਲਾਮਬੰਦੀ ਕਰਨ ਲਈ ਪਿੰਡਾਂ ਦੇ ਵਿੱਚ
ਮਾਰਚ ਕਰ ਰਹੇ ਹਾਂ ਜੀ।
ਕੀ ਕਹੋਗੇ ਲੋਕਾਂ ਨੂੰ?
ਲੋਕਾਂ ਨੂੰ ਜਾਗਰੂਕ ਕਰਨਾ ਵੀ ਜਿਹੜੀ ਸਰਕਾਰ ਨਵੀਂ ਤੋਂ ਨਵੀਂ ਪਾਲਿਸੀਆਂ ਲੈ ਕੇ ਆ ਰਹੀ ਹੈ, ਜਿਵੇਂ ਪਹਿਲਾਂ ਤਿੰਨ ਕਾਨੂੰਨ ਸੀ, ਹੁਣ ਇਹ ਲੈਂਡ ਪੂਲਿੰਗ ਪਾਲਿਸੀ ਆ ਗਈ। ਇਹਦੇ ਰਾਹੀਂ ਲੋਕਾਂ ਤੋਂ ਜਿਹੜੀ ਜ਼ਮੀਨ ਖੋਹਣਾ ਚਾਹੁੰਦੀ ਹੈ ਸਰਕਾਰ। ਅੱਗੇ ਤਾਂ ਚਲੋ ਜਿਵੇਂ ਸੜਕਾਂ ਛੁੜਕਾਂ ਦੇ ਵਿੱਚ ਆਈਆਂ ਜ਼ਮੀਨਾਂ, ਲੋਕਾਂ ਨੂੰ ਪੈਸੇ ਵੀ ਦਿੱਤੇ ਆ, ਪਰ ਹੁਣ ਤਾਂ ਇਹਨਾਂ ਦਾ ਕੋਈ ਪੈਸਾ ਵੀ ਨਹੀਂ ਦਿੱਤਾ ਜਾਣਾ। ਇਸ ਵਾਸਤੇ ਲੋਕਾਂ ਨੂੰ ਜਾਗਰੂਕ ਕਰਨੇ ਆ ਵੀ ਜਿਹੜੀ ਆਪਣੀ ਜ਼ਮੀਨ ਆ, ਇਹ ਬਿਨਾਂ ਪੈਸੇ ਤੋਂ ਅੱਜ ਰਿਕਵਾਇਰ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤੇ ਉਹਦੇ ਸਬੰਧ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜੀ ਇਹ ਲੋਕਾਂ ਨੂੰ ਜਾਗਰੂਕ ਕਰਕੇ ਤੇ ਰੈਲੀ ਲਈ ਲਿਜਾਣ ਲਈ ਲਾਮਬੰਦ ਕਰਦੇ ਹਾਂ।
ਤੁਸੀਂ ਨੌਜਵਾਨ ਵੀ ਇਸ ਮਾਰਚ ਦਾ ਹਿੱਸਾ ਬਣ ਰਹੇ ਹੋ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਇਹੀ ਬੇਨਤੀ, ਜਿਵੇਂ ਸਰਕਾਰ ਧੱਕੇ ਦੇ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਨਵੀਆਂ ਨਵੀਆਂ ਤਕਨੀਕਾਂ ਲਿਆ ਕੇ। ਪਹਿਲਾਂ ਬੇਲੋੜੀਆਂ ਸੜਕਾਂ, ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਬੁਣਿਆ ਗਿਆ। ਸੜਕਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਨੇ, ਵੱਡੀਆਂ 12 12 15 15 ਫੁੱਟ ਉੱਚੀਆਂ ਸੜਕਾਂ 'ਚ ਜ਼ਮੀਨਾਂ ਰੋਕ ਕੇ, ਪਾਣੀ ਦੇ ਵਹਾਅ ਦੇ ਉਲਟ ਸੜਕਾਂ ਕੱਢ ਕੇ ਜ਼ਮੀਨਾਂ ਨੂੰ ਡੁਬੋ ਕੇ ਹਤਿਆਉਣਾ ਚਾਹੁੰਦੇ ਆ। ਹੁਣ ਲੈਂਡ ਪੂਲਿੰਗ ਲਿਆ ਕੇ ਬਿਨਾਂ ਪੈਸੇ ਤੋਂ ਕਿਸ- ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਜੋ ਖੋਹਣੀਆਂ ਚਾਹੁੰਦੇ ਆ, ਵਿਕਾਸ ਦਾ ਇੱਕ ਲਾਲਚ ਦੇ ਕੇ। ਦੇਖੋ ਸਰਕਾਰ ਕਿਵੇਂ ਹੁਣ ਆਪਦੀ ਮਸ਼ਹੂਰੀ ਕਰਦੀ ਫਿਰਦੀ ਵੀ ਲੈਂਡ ਪੂਲਿੰਗ ਇੰਨੀ ਚੰਗੀ ਆ, ਇੰਨੀ ਚੰਗੀ ਆ, ਆਪਦੇ ਬੰਦੇ ਖੜੇ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਰਹੀ ਆ। ਪਹਿਲਾਂ 30000 ਰੁਪਇਆ ਠੇਕਾ ਕਹਿੰਦੇ ਸੀ ਅਸੀਂ ਦੇਵਾਂਗੇ, ਪੰਜਾਬ ਦੇ ਵਿੱਚ 70 80000 90000 ਤੱਕ ਠੇਕਾ ਚੱਲਦਾ। ਤੇ ਇਹ ਪੰਜਾਬ ਸਰਕਾਰ ਕਹਿ ਰਹੀ ਸੀ ਵੀ ਸਾਨੂੰ ਜਿੰਨਾ ਟਾਈਮ ਅਸੀਂ ਵੀ ਜ਼ਮੀਨਾਂ ਆਬਾਦ ਨਹੀਂ ਕਰਦੇ, 30000 ਰੁਪਇਆ ਤੁਹਾਨੂੰ ਅਸੀਂ ਠੇਕਾ ਦੇਵਾਂਗੇ। ਇਹ ਬੇਵਕੂਫ ਬਣਾ ਕੇ ਕਿਸਾਨਾਂ ਨੂੰ ਕਰਜ਼ਈ ਕਰਕੇ, ਲੁੱਟ ਕੇ, ਕੁੱਟ ਕੇ ਅੰਦਰ ਵੜ ਕੇ ਜ਼ਮੀਨਾਂ ਖੋਹਣਾ ਚਾਹੁੰਦੀ ਆ। ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਅਸੀਂ ਨੌਜਵਾਨ ਸਾਡੇ ਬਜ਼ੁਰਗਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ, ਖੜੇ ਰਹਾਂਗੇ। ਅਸੀਂ ਆਪਣੀ ਆਪਣੇ ਤੇ ਆਪਣੇ ਬੱਚਿਆਂ ਦੇ ਭਵਿੱਖ ਲਈ ਹਮੇਸ਼ਾ ਲੜਦੇ ਰਹਾਂਗੇ। ਸਰਕਾਰ ਨੂੰ ਇਹਨਾਂ ਮਾਰੂ ਨੀਤੀਆਂ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਆਪਣੇ ਬਜ਼ੁਰਗਾਂ ਤੋਂ ਮੂਹਰੇ ਹੋ ਕੇ ਮਰਨ ਨੂੰ ਤਿਆਰ ਹਾਂ। ਇਸ ਲਈ ਅਸੀਂ ਨੌਜਵਾਨ ਬਜ਼ੁਰਗਾਂ ਦੇ ਨਾਲ ਹੀ ਚੱਲ ਰਹੇ ਹਾਂ।
ਇਹ ਨਵੀਂ ਸਕੀਮ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਨਵੀਂ ਸਕੀਮ ਨੂੰ ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤਬਾਹ ਰਹੇਗਾ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤਬਾਹ ਰਹੇਗਾ। ਲੋਕ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰ ਦੇਵਾਂਗੇ, ਨਹੀਂ ਕਰ ਦੇਵਾਂਗੇ, ਨਹੀਂ ਜ਼ਮੀਨਾਂ ਦੀ ਅਕਵਾਇਰ ਨਹੀਂ ਕਰਨ ਦੇਵਾਂਗੇ, ਨਹੀਂ ਕਰਨ ਦੇਵਾਂਗੇ, ਨਹੀਂ। ਲੋਕ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਆਉਣ ਵਾਲੀ 7 ਤਰੀਕ ਨੂੰ ਲੁਧਿਆਣੇ ਪੁੱਜੋ, ਆਉਣ ਵਾਲੀ 7 ਤਰੀਕ ਨੂੰ ਲੁਧਿਆਣੇ। ਆਉਣ ਵਾਲੀ 7 ਤਰੀਕ ਨੂੰ ਲੁਧਿਆਣੇ।